ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਐਤਵਾਰ ਦੀ ਰਾਤ ਨੂੰ ਤੁਸੀਂ ਅਜਵਾਇਣ ਦਾ ਇਹ ਇੱਕ ਉਪਾਅ ਕਰ ਲੈਂਦੇ ਹੋ, ਪੈਸਾ ਹੀ ਪੈਸਾ ਹੋਵੇਗਾ ਤੇ ਨਾਲ ਹੀ ਨਸ਼ਈ ਖੁਦ ਨਸ਼ਾ ਛੱਡ ਜਾਵੇਗਾ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਿਹੜਾ ਅੱਧਾ ਅਧੂਰਾ ਗਿਆਨ ਹੁੰਦਾ ਹੈ ਉਹ ਕਦੇ ਵੀ ਕਿਸੇ ਦੇ ਕੰਮ ਨਹੀਂ ਆਉਂਦਾ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣ ਲੈਣਾ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਹੜੇ ਭੈਣ ਭਰਾ ਨਸ਼ਾ ਕਰਦੇ ਹਨ, ਚਾਹੁੰਦੇ ਹਨ ਕਿ ਨਸ਼ਾ ਛੱਡੀਏ, ਪਰ ਚਾਹ ਕੇ ਵੀ ਨਸ਼ਾ ਨਹੀਂ ਛੱਡ ਸਕਦੇ। ਸੰਗਤ ਜੀ, ਕੁਝ ਮਾੜੀਆਂ ਚੀਜ਼ਾਂ ਉਹਨਾਂ ਨੂੰ ਇਸ ਨਸ਼ੇ ਤੋਂ ਦੂਰ ਨਹੀਂ ਹੋਣ ਦਿੰਦੀਆਂ। ਉਸ ਦੇ ਨਾਲ ਜਿਹੜਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਲਈ ਤੁਹਾਡੇ ਲਈ ਲੈ ਕੇ ਆਏ ਹਾਂ, ਇਸ ਨੂੰ ਤੁਸੀਂ ਇਸ ਨੂੰ ਤੁਸੀਂ ਸ਼ਨੀਵਾਰ ਦੀ ਰਾਤ ਜਾਂ ਫਿਰ ਐਤਵਾਰ ਦੀ ਰਾਤ ਨੂੰ ਕਰਨਾ ਹੈ। ਆਪਣੀ ਰਸੋਈ ਘਰ ਦੀ ਇਸ ਇੱਕ ਚੀਜ਼ ਨੂੰ ਚੁਟਕੀ ਭਰ ਕੇ ਲੈਣਾ ਹੈ। ਤੁਸੀਂ ਇਸ ਜਗ੍ਹਾ ਤੇ ਜਲਾ ਦੇਣਾ ਹੈ। ਇਸ ਦੇ ਨਾਲ ਤੁਹਾਡੇ ਘਰ ਦਾ ਜਿਹੜਾ ਵੀ ਫੈਮਿਲੀ ਮੈਂਬਰ ਕਿਸੇ ਵੀ ਨਸ਼ੇ ਤੋਂ ਗ੍ਰਸਤ ਹੈ, ਉਹ ਨਸ਼ਾ ਛੱਡ ਜਾਵੇਗਾ। ਕਿਉਂਕਿ ਕਈ ਵਾਰ ਮਨੁੱਖ ਭੈੜੀ ਸੰਗਤ ਦੇ ਵਿੱਚ ਪੈ ਜਾਂਦਾ ਹੈ, ਜਿਸ ਦੇ ਕਾਰਨ ਸੰਗਤ ਜੀ ਉਹ ਹਟਣਾ ਵੀ ਚਾਹੁੰਦਾ ਹੋਵੇ ਤਾਂ ਹਟ ਨਹੀਂ ਸਕਦਾ। ਇਸੇ ਤਰ੍ਹਾਂ ਜੋ ਅੱਜ ਦਾ ਉਪਾਅ ਤੁਹਾਡੇ ਨਾਲ ਬਹੁਤ ਹੀ ਫਾਇਦੇਮੰਦ ਜਿਹੜਾ ਸਾਬਤ ਹੋਵੇਗਾ, ਕਿਉਂਕਿ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਸ਼ਰਾਬ ਤੋਂ ਇਲਾਵਾ ਕੋਈ ਹੋਰ ਨਸ਼ੇ ਦੇ ਵਿੱਚ ਮਨੁੱਖ ਹੋਵੇ ਤਾਂ ਉਸ ਨੂੰ ਅਸੀਂ ਕਿਸੇ ਤਰ੍ਹਾਂ ਨਸ਼ਾ ਛੁਡਵਾ ਸਕਦੇ ਹਾਂ। ਇਹ ਜਿਹੜਾ ਅੱਜ ਦਾ ਉਪਾਅ ਹੈ, ਇਹ ਤੁਹਾਨੂੰ ਦੱਸਣ ਵਾਲੇ ਹਾਂ ਕਿ ਹਰ ਤਰ੍ਹਾਂ ਦਾ ਜਿਹੜਾ ਨਸ਼ਾ ਹੈ ਉਹ ਇਸ ਉਪਾਅ ਦੇ ਨਾਲ ਛੁਡਵਾਇਆ ਜਾ ਸਕਦਾ ਹੈ। ਇਹ ਇੱਕ ਛੋਟਾ ਜਿਹਾ ਉਪਾਅ ਸਾਧ ਸੰਗਤ ਜੀ ਮੁਸ਼ਕਲ ਤੁਹਾਡੀ ਨੂੰ ਦੂਰ ਕਰ ਦੇਵੇਗਾ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਪੈਸਾ ਆਉਂਦਾ ਵੀ ਹੁੰਦਾ ਹੈ ਪਰ ਪਤਾ ਨਹੀਂ ਕਿੱਧਰ ਚਲਿਆ ਜਾਂਦਾ ਹੈ, ਸਾਡੇ ਘਰ ਦੇ ਪੈਸੇ ਵਿੱਚ ਬਰਕਤ ਨਹੀਂ ਪੈਂਦੀ। ਪਰ ਸਾਧ ਸੰਗਤ ਜੀ, ਕਈ ਘਰਾਂ ਦੇ ਵਿੱਚ ਪੈਸਾ ਆਉਂਦਾ ਵੀ ਹੈ ਤੇ ਉਹ ਭੈਣ ਭਰਾ ਅਕਸਰ ਹੀ ਇਸ ਗੱਲ ਤੋਂ ਲੜਦੇ ਹਨ ਕਿ ਸਾਡੇ ਘਰ ਵਿੱਚ ਪੈਸਾ ਖਲੋਂਦਾ ਕਿਉਂ ਨਹੀਂ। ਵੇਖੋ ਜੀ, ਜੇਕਰ ਅਸੀਂ ਚਾਹੀਏ ਤਾਂ ਰੁਪਏ ਦੇ ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ। ਜੇਕਰ ਅਸੀਂ ਚਾਹੀਏ ਕਿ ਹਜ਼ਾਰ ਨਾਲ ਵੀ ਗੁਜ਼ਾਰਾ ਕਰਨਾ ਹੈ, ਫਿਰ ਇੰਨਾ ਪੈਸਾ ਕਿਵੇਂ ਆ ਜਾਵੇਗਾ? ਜੇਕਰ ਆਪਾਂ ਚਾਹੀਏ ਤਾਂ ਇੱਕ ਘੰਟੇ ਵਿੱਚ ਵੀ ਹਜ਼ਾਰ ਰੁਪਇਆ ਖਰਚ ਕਰ ਲੈਂਦੇ ਹਾਂ। ਇੱਥੇ ਤਾਂ ਫਿਰ ਆਪਣੀ ਸਮਝਦਾਰੀ ਹੁੰਦੀ ਹੈ, ਪਰ ਇਸ ਦੇ ਨਾਲ ਸਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਕਰ ਸਕਦੇ ਹਾਂ। ਇੱਕ ਗੱਲ ਤੁਸੀਂ ਵੀ ਨੋਟ ਕਰ ਸਕਦੇ ਹੋ ਕਿ ਪਹਿਲਾਂ ਤੁਹਾ ਇੱਕ ਗੱਲ ਤੁਸੀਂ ਵੀ ਨੋਟ ਕਰਦੇ ਹੋਵੋਗੇ ਕਿ ਪਹਿਲਾਂ ਤੁਹਾਡੇ ਘਰ ਦੇ ਵਿੱਚ ਕਾਫੀ ਪੈਸਾ ਸੀ, ਜਾਂ ਫਿਰ ਇੱਦਾਂ ਦੇ ਕਈ ਭੈਣ ਭਰਾ ਤੁਸੀਂ ਦੇਖੇ ਹੋਣਗੇ, ਉਹਨਾਂ ਦੇ ਕੋਲ ਕਾਫੀ ਪੈਸਾ ਹੁੰਦਾ, ਉਹ ਲੋਕਾਂ ਨੂੰ ਦਿਖਾਉਣ ਦੇ ਲਈ, ਵਿਖਾਵਾ ਕਰਨ ਦੇ ਲਈ ਆਪਣਾ ਸਾਰਾ ਕੁਝ ਖਰਾਬ ਕਰ ਲੈਂਦੇ। ਜੋ ਆਪਣਾ ਥੋੜ੍ਹੀ ਬਹੁਤ ਬੱਚਤ ਹੁੰਦੀ ਹੈ, ਸੇਵਿੰਗ ਹੁੰਦੀ ਹੈ, ਉਹ ਦਿਖਾਵੇ 'ਚ ਖਰਾਬ ਕਰ ਲੈਂਦੇ ਹਨ। ਫਿਰ ਆਖਦੇ ਹਨ ਕਿ ਸਾਡੇ ਘਰ ਵਿੱਚ ਪੈਸਾ ਨਹੀਂ ਟਿਕਦਾ। ਇਸੇ ਹੀ ਤਰ੍ਹਾਂ ਇੱਕ ਪਰਿਵਾਰ ਸੀ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ। ਉਹਨਾਂ ਦੇ ਘਰ ਦੇ ਵਿੱਚ ਨਸ਼ਾ ਵੀ ਬਹੁਤ ਜ਼ਿਆਦਾ ਸੀ ਅਤੇ ਜਿਹੜਾ ਉਹਦੇ ਘਰ ਦੇ ਵਿੱਚ ਪੈਸਾ ਆਉਂਦਾ ਸੀ ਉਹ ਰੁਕਦਾ ਨਹੀਂ ਸੀ। ਉਹਨਾਂ ਨੂੰ ਕਿਸੇ ਭੈਣ ਭਰਾ ਨੇ ਇਹ ਕਹਿ ਦਿੱਤਾ ਕਿ ਆਪਣੇ ਘਰ ਦੇ ਵਿੱਚ ਜਾਂ ਤਾਂ ਪਾਠ ਪੂਜਾ ਕਰਵਾਓ ਜਾਂ ਫਿਰ ਆਪਣੇ ਘਰ ਦੇ ਵਿੱਚ ਤੁਸੀਂ ਪੂਜਾ ਜ਼ਰੂਰ ਕਰਵਾਓ। ਉਹਨਾਂ ਦਾ ਇਹ ਕਹਿਣਾ ਸੀ ਕਿ ਜਦੋਂ ਵੀ ਅਸੀਂ ਪਾਠ ਪੂਜਾ ਕਰਨ ਦਾ ਜਾਂ ਕਰਵਾਉਣ ਦਾ ਨਾਮ ਲੈਂਦੇ ਹਾਂ ਤਾਂ ਸਾਡੇ ਘਰ ਵਿੱਚ ਗਾਲੀ ਗਲੋਚ ਨਿਕਲਣੇ ਸ਼ੁਰੂ ਹੋ ਜਾਂਦੇ ਹਨ। ਦੇਖੋ ਜੀ, ਜਿਹੜਾ ਮਨੁੱਖ ਨਸ਼ਾ ਕਰਦਾ ਹੈ, ਮਾੜੀਆਂ ਰੂਹਾਂ ਦਾ ਜ਼ਰੂਰ ਉਸ 'ਤੇ ਸਾਇਆ ਹੁੰਦਾ ਹੈ। ਉਸ ਮਨੁੱਖ ਤੋਂ ਇਹ ਸਭ ਚੀਜ਼ਾਂ ਕਰਵਾਉਂਦੀਆਂ ਹਨ। ਇਹਨਾਂ ਚੀਜ਼ਾਂ ਤੋਂ ਸਾਡਾ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਗਏ ਤਾਂ ਗੁਰਬਾਣੀ ਦੇ ਵੀ ਲੜ ਲੱਗ ਜਾਵਾਂਗੇ। ਸੋ ਜਿਸ ਕਰਕੇ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਣ ਵਾਲੀ ਹਾਂ। ਜਿਹੜੇ ਵੀ ਭੈਣ ਭਰਾ ਗਲਤ ਰਸਤਿਆਂ 'ਤੇ ਪੈ ਚੁੱਕੇ ਹਨ, ਖਾਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਸੁਣ ਲੈਣਾ ਜੀ। ਮਤਲਬ ਕਿ ਗਲਤ ਰਸਤੇ ਮਤਲਬ ਜਿਨ੍ਹਾਂ ਨੇ ਸ਼ਰਾਬ ਦੇ ਕਰਕੇ ਪੈਸਾ ਜਿਹੜਾ ਹੈ ਉਹਨਾਂ ਦੇ ਘਰ ਦੇ ਵਿੱਚ ਨਹੀਂ ਖਲੋ ਰਿਹਾ। ਤੇ ਇਹ ਕੋਈ ਵਹਿਮ ਭਰਮ ਨਹੀਂ ਹੈ, ਇਸ ਨੂੰ ਸਿਰਫ ਇੱਕ ਇੱਕ ਆਪਣੇ ਘਰ ਦੇ ਵਿੱਚ ਉਸੇ ਹੀ ਤਰ੍ਹਾਂ ਭੈਣ ਭਰਾ ਨੇ ਕਰਨਾ ਹੈ ਜੋ ਇਸ ਚੀਜ਼ ਤੋਂ ਤੰਗ ਹੈ। ਸ਼ਰਾਬ ਜਾਂ ਫਿਰ ਪੈਸਾ ਨਹੀਂ ਖੜਦਾ, ਨਸ਼ਾ ਕਿਸੇ ਵੀ ਤਰ੍ਹਾਂ ਦਾ ਹੋਵੇ, ਪਹਿਲਾਂ ਪਿਆ ਹੋਵੇ, ਜਾਂ ਤੁਸੀਂ ਰਾਤ ਨੂੰ, ਐਤਵਾਰ ਦੀ ਰਾਤ ਨੂੰ ਜਦੋਂ ਮਰਜ਼ੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਨੂੰ ਕਰਨ ਦੇ ਲਈ ਸਾਧ ਸੰਗਤ ਜੀ, ਤੁਸੀਂ ਇੱਕ ਵਾਈਟ ਪੇਪਰ ਲੈਣਾ ਹੈ, ਚਿੱਟਾ ਕਾਗਜ਼ ਬਿਲਕੁਲ ਜਿਹੜਾ ਪਲੇਨ ਹੋਵੇ। ਤੁਸੀਂ ਬਲੈਕ ਪੈਨ ਨਾਲ, ਭਾਵ ਕਿ ਕਾਲੇ ਪੈਨ ਨਾਲ ਆਪਣੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਲਿਖਣਾ ਸ਼ੁਰੂ ਕਰ ਦੇਣਾ ਹੈ। ਜਿਵੇਂ ਇੱਕ ਪੱਕੀ ਪਰੇਸ਼ਾਨੀ ਹੈ ਤੁਹਾਡੀ ਜਿਹੜੀ ਤੁਹਾਨੂੰ ਬਹੁਤ ਪਰੇਸ਼ਾਨ ਕਰਦੀ ਹੈ, ਤੁਹਾਡੇ ਘਰ ਵਿੱਚ ਪੈਸਾ ਨਹੀਂ ਰੁਕਦਾ। ਜਿਸ ਤਰ੍ਹਾਂ ਕਿ ਮੰਨ ਲਓ ਕਿ ਤੁਹਾਡੇ ਘਰ ਵਿੱਚ ਪੈਸਾ ਰੁਕਦਾ ਨਹੀਂ, ਪਰ ਤੁਹਾਨੂੰ ਪੈਸਾ ਚਾਹੀਦਾ ਹੈ, ਤੁਸੀਂ ਉਸ ਪਰੇਸ਼ਾਨੀ ਦਾ ਸਿਰਫ ਇੱਕ ਸ਼ਬਦ ਲਿਖਣਾ ਹੈ, ਪੈਸਾ, ਜਾਂ ਫਿਰ ਨਸ਼ੇ ਜਾਂ ਫਿਰ ਨਸ਼ਾ, ਬਿਮਾਰੀ, ਦੁੱਖ, ਤਕਲੀਫ, ਇਹ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ ਇਹ ਤੁਸੀਂ ਲਿਖ ਸਕਦੇ ਹੋ। ਨਹੀਂ ਤਾਂ ਸਾਡੇ ਘਰ ਵਿੱਚ ਤੇ ਨਾ ਹੀ ਸਾਡੇ ਘਰ ਵਿੱਚ ਆਉਣ ਦਲਿੱਦਰ ਰਵੇ ਤੇ ਪੈਸਾ ਜਿਹੜਾ ਉਹ ਸਾਡੇ ਘਰ ਵਿੱਚ ਆਉਣਾ ਸ਼ੁਰੂ ਹੋ ਜਾਵੇ। ਇਸ ਕਰਕੇ ਬਿਮਾਰੀ ਵਾਲੀ ਜੋ ਵੀ ਤੁਹਾਡੀ ਪਰੇਸ਼ਾਨੀ ਹੋਵੇਗੀ, ਉਸੇ ਉਸ ਦੇ ਨਾਲ ਸਭ ਖਤਮ ਹੋ ਜਾਵੇਗੀ। ਉਸ ਦਾ ਪਹਿਲਾ ਸ਼ਬਦ ਤੁਸੀਂ ਉਸ ਕਾਗਜ਼ ਦੇ ਉੱਪਰ ਲਿਖ ਦੇਣਾ ਹੈ ਜੋ ਤੁਹਾਨੂੰ ਪ੍ਰੋਬਲਮ ਹੈ, ਉਹ ਵੀ ਕਾਲੇ ਪੈਨ ਦੇ ਨਾਲ ਚਿੱਟੇ ਪੇਪਰ ਦੇ ਉੱਤੇ। ਇਸ ਚੀਜ਼ ਨੂੰ ਕੀ ਕਰਨਾ ਹੈ ਕਿ ਤੁਸੀਂ ਆਪਣੀਆਂ ਜਿਹੜੀਆਂ ਸਾਰੀਆਂ ਪਰੇਸ਼ਾਨੀਆਂ ਲਿਖ ਲਈਆਂ ਹਨ, ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ ਓਨੀਆਂ ਵੀ ਓਨੀਆਂ ਹੀ ਤੁਸੀਂ ਲਿਖ ਸਕਦੇ ਹੋ। ਇਹ ਨਹੀਂ ਕਿ ਇੱਕ ਹੀ ਲਿਖਣੀ ਹੈ, ਪਰ ਇੱਕ ਸ਼ਬਦ ਲਿਖਣਾ ਹੈ। ਇੱਕ ਲਿਖਣ ਤੋਂ ਬਾਅਦ ਤੁਸੀਂ ਅਜਵਾਇਣ ਲੈਣੀ ਹੈ ਤੇ ਸਾਰੇ ਭੈਣ ਭਰਾਵਾਂ ਦੇ ਘਰ ਦੇ ਵਿੱਚ ਅਜਵਾਇਣ ਤਾਂ ਜ਼ਰੂਰ ਹੁੰਦੀ ਹੈ।
ਕਿਉਂਕਿ ਸਾਰੇ ਭੈਣ ਭਰਾ ਰਸੋਈ ਦੇ ਵਿੱਚ ਅਜਵਾਇਣ ਦੀ ਵਰਤੋਂ ਜ਼ਰੂਰ ਕਰਦੇ ਹਨ, ਪਰ ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ ਤਾਂ ਤੁਸੀਂ ਕਿਸੇ ਸਟੋਰ ਤੋਂ ਲਿਆ ਸਕਦੇ ਹੋ। ਉੱਥੋਂ ਇਹ ਅਜਵਾਇਣ ਲੈ ਆਓ ਤੇ ਜਿਹੜੇ ਵੀ ਕਾਗਜ਼ 'ਤੇ ਤੁਸੀਂ ਆਪਣੀਆਂ ਪਰੇਸ਼ਾਨੀਆਂ ਲਿਖੀਆਂ ਹਨ, ਉਸ ਕਾਗਜ਼ ਦੇ ਉੱਪਰ ਤੁਸੀਂ ਅੱਠ ਚੁਟਕੀਆਂ ਅਜਵਾਇਣ ਦੀਆਂ ਪਾ ਲੈਣੀਆਂ ਹਨ, ਕਿਉਂਕਿ ਸੰਗਤ ਜੀ ਜਿਹੜੀ ਅਜਵਾਇਣ ਹੁੰਦੀ ਹੈ ਇਹ ਰਾਹੂ ਤੇ ਸ਼ਨੀ ਨੂੰ ਸ਼ਾਂਤ ਕਰ ਦਿੰਦੀ ਹੈ। ਇਸ ਤਰ੍ਹਾਂ ਤੁਸੀਂ ਅੰਗੂਠੀ ਤੇ ਦੋ ਉਂਗਲੀਆਂ ਦੇ ਸਹਾਰੇ ਨਾਲ ਇੱਕ ਚੁਟਕੀ ਬਣਾ ਲੈਣੀ ਹੈ। ਅੱਠ ਚੁਟਕੀਆਂ ਤੁਸੀਂ ਉਸ ਉੱਪਰ ਪਾਉਣੀਆਂ ਹਨ ਤੇ ਅਜਵਾਇਣ ਪਾਉਣ ਤੋਂ ਬਾਅਦ ਤੁਸੀਂ ਉਸ ਕਾਗਜ਼ ਨੂੰ ਫੋਲਡ ਕਰ ਲੈਣਾ ਹੈ। ਤੁਸੀਂ ਆਪਣੇ ਸਾਰੇ ਹੀ ਘਰ ਦੇ ਵਿੱਚ ਇੱਕ ਚੱਕਰ ਲਗਾਉਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਉਸੇ ਹੀ ਮੁੱਠੀ ਵਿੱਚ ਜਿਸ ਵਿੱਚ ਤੁਸੀਂ ਇਸ ਪੇਪਰ ਨੂੰ ਫੜਿਆ ਸੀ, ਅਜਵਾਇਣ ਵਾਲਾ ਪੇਪਰ, ਉਸ ਨੂੰ ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ ਅੱਠ ਵਾਰ ਵਾਰ ਦੇਣਾ ਹੈ। ਅੱਠ ਵਾਰ ਵਾਰਨ ਤੋਂ ਬਾਅਦ ਤੁਸੀਂ ਇਸ ਨੂੰ ਆਪਣੇ ਘਰ ਵਿੱਚੋਂ ਬਾਹਰ ਲੈ ਕੇ ਚਲੇ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਇੱਕ ਪਾਥੀ ਲੈਣੀ ਹੈ, ਉਸ ਨੂੰ ਤੁਸੀਂ ਜਲਾ ਲੈਣਾ ਹੈ। ਜਦੋਂ ਉਸ ਵਿੱਚ ਥੋੜ੍ਹੀ ਜਿਹੀ ਅੱਗ ਰਹਿ ਜਾਂਦੀ ਹੈ, ਉਸ ਵਿੱਚ ਤੁਸੀਂ ਇਹ ਜਿਹੜਾ ਵਾਈਟ ਪੇਪਰ ਵਾਲਾ ਉਪਾਅ ਸੀ, ਜੋ ਵੀ ਤੁਸੀਂ ਸਮੱਗਰੀ ਨਾਲ ਬਣਾਇਆ ਸੀ, ਉਸ ਨੂੰ ਜਲਾ ਲੈਣਾ ਹੈ। ਜਦੋਂ ਇਸ ਵਿੱਚ ਥੋੜ੍ਹੀ ਜਿਹੀ ਅੱਗ ਰਹਿ ਜਾਵੇਗੀ, ਇਸ ਅਜਵਾਇਣ ਨੂੰ ਤੁਸੀਂ ਜਲਾਉਣਾ ਹੈ ਜਿਸ ਦੇ ਉੱਪਰ ਪਰੇਸ਼ਾਨੀਆਂ ਲਿਖੀਆਂ ਹੋਈਆਂ ਹਨ। ਤਾਂ ਕੀ ਕਰਨਾ ਹੈ, ਇਸ ਦੇ ਨਾਲ ਇੱਕਦਮ ਤੇਜ਼ ਅੱਗ ਬਲ ਜਾਵੇਗੀ। ਜਦੋਂ ਪੂਰੀ ਪਾਥੀ ਵਿੱਚ ਉਹ ਅਜਵਾਇਣ ਵਾਲਾ ਪੇਪਰ ਸੀ ਜਿਹੜਾ ਚਿੱਟਾ, ਉਸ ਨੂੰ ਸੁੱਟ ਦੇਣਾ ਹੈ। ਇਸ ਦੇ ਵਿੱਚ ਤੁਹਾਡੀਆਂ ਪਰੇਸ਼ਾਨੀਆਂ ਲਿਖੀਆਂ ਸੀ ਤੇ ਅੱਗ ਥੋੜ੍ਹੀ ਜਿਹੀ ਧੀਮੀ ਹੋਈ, ਜਿਹੜੀ ਅਸੀਂ ਪਰਚੀ ਪਾਈ ਉਹ ਬਿਲਕੁਲ ਹੌਲੀ ਹੌਲੀ ਕਰਕੇ ਜਲ ਜਾਣੀ ਹੈ। ਇਸੇ ਤਰ੍ਹਾਂ ਪਾਉਣੀ ਹੈ, ਕਿਉਂਕਿ ਇਸ ਵਿੱਚ ਸਾਧ ਸੰਗਤ ਜੀ ਜਿਹੜਾ ਧੂੰਆਂ ਉੱਠੇਗਾ ਘਰ ਵਿੱਚੋਂ ਬਾਹਰ ਜਾਵੇਗਾ ਤੇ ਰਾਹੂ ਤੇ ਕੇਤੂ ਦਾ ਧੂੰਆਂ ਹੁੰਦਾ ਹੈ, ਉਹ ਸਾਡੀਆਂ ਜੋ ਪਰੇਸ਼ਾਨੀਆਂ ਤੇ ਮੁਸ਼ਕਲਾਂ ਹੋਣਗੀਆਂ ਉਹ ਚਲੀਆਂ ਜਾਣਗੀਆਂ, ਜਿਸ ਦੇ ਨਾਲ ਸਾਧ ਸੰਗਤ ਜੀ ਘਰ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਚਮਤਕਾਰ ਹੋਵੇਗਾ। ਇਹ ਇੱਕ ਛੋਟਾ ਜਿਹਾ ਉਪਾਅ, ਘਰੇਲੂ ਉਪਾਅ ਤੁਸੀਂ ਐਤਵਾਰ ਦੀ ਰਾਤ ਨੂੰ ਕਰ ਸਕਦੇ ਹੋ, ਪਰ ਕਰਨਾ ਤੁਸੀਂ ਐਤਵਾਰ ਦੀ ਰਾਤ ਨੂੰ ਹੈ। ਇਸ ਤੋਂ ਅੱਗੇ ਪਿੱਛੇ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਬਿਲਕੁਲ ਸਿੰਪਲ ਉਪਾਅ ਹੈ, ਇਸ ਨੂੰ ਤੁਸੀਂ ਕਰਕੇ ਦੇਖ ਲੈਣਾ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।